ਕੀ ਕਾਰਨ ਹੈ, ਕੀ ਕਹਿਣਾ ਚਾਹੋਗੇ?
ਕੰਗਣਾ ਰਣੌਤ ਪਿਛਲੇ ਲੰਬੇ ਸਮੇਂ ਤੋਂ ਦੇਸ਼ ਦੇ ਵਿੱਚ ਖਾਸ ਕਰਕੇ ਕਿਸਾਨਾਂ ਦੇ ਤੇ ਘੱਟ ਗਿਣਤੀਆਂ ਦੇ ਸਿੱਖਾਂ ਦੇ ਵਿਰੁੱਧ ਨਫ਼ਰਤ ਫੈਲਾ ਰਹੀ ਹੈ। ਸਾਡੀ ਸਰਕਾਰ ਤੋਂ, ਪੰਜਾਬ ਸਰਕਾਰ ਤੋਂ ਵੀ ਤੇ ਦਿੱਲੀ ਭਾਰਤੀ ਜਨਤਾ ਪਾਰਟੀ ਨੂੰ ਵੀ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਅੱਗ ਲਾਉਣੀ ਬੜੀ ਸੌਖੀ ਹੈ, ਬੁਝਾਉਣੀ ਬੜੀ ਔਖੀ ਹੈ। ਪੰਜਾਬ ਸਰਕਾਰ ਨੂੰ ਕਹਿਣਾ ਚਾਹੁੰਦੇ ਕਿ ਉਹ 'ਤੇ ਕੇਸ ਦਰਜ ਕਰਕੇ ਗ੍ਰਿਫਤਾਰ ਕੀਤਾ ਜਾਵੇ।
ਜਿਸ ਤਰ੍ਹਾਂ ਲਗਾਤਾਰ ਇਹ ਬਿਆਨ ਦਿੱਤੇ ਜਾ ਰਹੇ ਹਨ, ਤੁਹਾਨੂੰ ਲੱਗਦਾ ਕਿ ਇਹ ਮਨਸ਼ਾ ਕੀ ਹੈ, ਕਿਉਂ ਪੰਜਾਬ ਤੇ ਪੰਜਾਬੀਅਤ ਨੂੰ ਟਾਰਗੇਟ ਕੀਤਾ ਜਾ ਰਿਹਾ?
ਤੇ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਇੱਕੋ ਇੱਕ ਨੀਤੀ ਹੈ ਵੀ ਫਿਰਕਿਆਂ 'ਚ ਫਰਕ ਪਾ ਕੇ ਦੇਸ਼ ਦੇ ਵਿੱਚ ਜਿਹੜੇ ਰਸਤੇ ਤੇ ਤੁਰੀ ਹੈ, ਮੈਂ ਕਹਿਣਾ ਚਾਹੁੰਦਾ ਕਿ ਇਹ ਰਸਤਾ ਬੜਾ ਖਤਰਨਾਕ ਹੈ। ਇਹ ਦੇਸ਼ ਜਿਹੜਾ 140 ਕਰੋੜ ਲੋਕਾਂ ਦਾ ਦੇਸ਼ ਹੈ, ਇਹ ਸਮਾਜਿਕ ਇਕਸੁਰਤਾ ਨਾਲ, ਕਿਸੇ ਜਮਹੂਰੀਅਤ ਨਾਲ, ਕਿਸੇ ਰੂਲ ਆਫ ਲਾਅ ਨਾਲ ਚੱਲ ਸਕਦਾ ਹੈ। ਫਿਰਕਿਆਂ ਦੇ ਵਿੱਚ ਜਿਹੜੀ ਫਰਕ ਪਾ ਕੇ ਕਿਸੇ ਤਰ੍ਹਾਂ ਦੀ ਕੋਈ ਰਾਜਨੀਤੀ ਕਰਨੀ, ਉਹ ਅੱਗ ਨਾਲ ਖੇਡ ਰਹੇ ਆ। ਅੱਗ ਕਿਸੇ ਦੀ ਮਿੱਤਰ ਨਹੀਂ ਹੁੰਦੀ, ਲਾਉਣੀ ਸੌਖੀ ਹੈ, ਬੁਝਾਉਣੀ ਔਖੀ ਹੈ। ਧੰਨਵਾਦ ਜੀ।
ਜੇ ਫਿਲਮ ਲਾਉਂਦੇ ਨੇ ਧੱਕੇ ਨਾਲ, ਫਿਰ ਤੁਹਾਡਾ ਐਕਸ਼ਨ ਕੀ ਹੋਊਗਾ?
ਲੱਗ ਹੀ ਨਹੀਂ ਸਕਦੀ। ਅੱਗੇ ਲਾਉਣੀ ਆ, ਅੱਗੇ ਇੱਕ ਲੱਗੀ ਸੀ, ਉਹਦਾ ਜੋ ਅਸਰ ਹੋਇਆ ਉਹ ਹੋਏਗਾ।
ਲੋਕਾਂ ਨੂੰ ਵੀ ਅਪੀਲ ਕਰੋਗੇ ਵੀ ਫਿਲਮ ਨਾ ਦੇਖਣ ਲਈ?
ਨਹੀਂ, ਲੱਗਣ ਹੀ ਨਹੀਂ ਦੇਣੀ। ਲੋਕ ਤਾਂ ਤਾਂ ਆਉਣਗੇ ਜੇ ਲੱਗਣ।
ਆਨਲਾਈਨ ਦੇਖਣ ਲਈ ਉਹਨਾਂ ਨੂੰ ਵੀ ਕੀ
ਉਹਨਾਂ ਤਾਂ ਅਪੀਲ ਕਰਾਂਗੇ ਜਿਹਨੇ ਉਹ, ਬਾਕੀ ਗੱਲ ਆ ਵੀ ਅਸੀਂ ਇਹਨੂੰ ਲੱਗਣ ਨਹੀਂ ਦੇਵਾਂਗੇ। ਅਸੀਂ ਦੇਸ਼ ਭਰ 'ਚ ਮੰਗ ਕਰਾਂਗੇ, ਇਕੱਲੇ ਪੰਜਾਬ 'ਚ ਨਹੀਂ, ਦੇਸ਼ ਭਰ 'ਚ ਇਹ ਤੇ ਪਾਬੰਦੀ ਲਾਈ। ਧੰਨਵਾਦ।
ਠੀਕ ਹੈ। ਕੀ ਨਾਮ ਆ ਤੁਹਾਡਾ, ਕਿਹੜੀ ਜਥੇਬੰਦੀ, ਕੀ
ਹਾਂਜੀ, ਅਸੀਂ ਅੱਜ ਜਿਹੜਾ ਇੱਥੇ ਬਠਿੰਡਾ ਵਿਖੇ ਮਿੱਤਲ ਮਾਲ ਦੇ ਸਾਹਮਣੇ ਪ੍ਰੋਟੈਸਟ ਕੀਤਾ, ਇਹ ਕੰਗਣਾ ਰਣੌਤ ਦੀ ਜਿਹੜੀ ਐਮਰਜੰਸੀ ਮੂਵੀ ਆ, ਉਸ ਨੂੰ ਲੈ ਕੇ ਆ। ਸੋ ਇਹ ਮੂਵੀ ਪੰਜਾਬ ਦੇ ਵਿੱਚ ਸਿੱਖਾਂ ਦਾ ਅਕਸ ਖਰਾਬ ਕਰਨ ਦੇ ਲਈ ਤੁਲੀ ਆ। ਮੂਵੀ ਦੀ ਗੱਲ ਤਾਂ ਬਾਅਦ ਦੀ ਆ, ਜਿਹੜੀ ਇਹ ਔਰਤ ਆ, ਇਹ ਹਮੇਸ਼ਾ ਸਿੱਖਾਂ ਦੇ ਪ੍ਰਤੀ ਨਫ਼ਰਤ ਦਿਖਾਉਂਦੀ ਆ। ਆਪਾਂ ਕਿਸਾਨ ਅੰਦੋਲਨ ਵੇਲੇ ਵੀ ਦੇਖਿਆ ਤੇ ਹੁਣ ਵੀ ਪਿੱਛੇ ਜੇ ਇੱਕ ਨੂੰ ਏਅਰਪੋਰਟ ਦੇ ਵਿੱਚ ਜਦੋਂ ਕੁੜੀ ਨੇ ਸਬਕ ਸਿਖਾਇਆ ਉਸ ਕਿਸਾਨ ਅੰਦੋਲਨ ਦੀ ਟਿੱਪਣੀ ਨੂੰ ਲੈ ਕੇ, ਤਾਂ ਇਹਦੀ ਜਿਹੜੀ ਜ਼ਹਿਰ ਆ ਸਿੱਖਾਂ ਦੇ ਖਿਲਾਫ ਆ, ਉਹ ਅੱਜ ਇਸ ਮੂਵੀ ਤੋਂ ਵੀ ਸਿੱਧ ਹੁੰਦੀ ਆ। ਇਸ ਮੂਵੀ ਦੇ ਵਿੱਚ ਸਾਡੇ 20ਵੀਂ ਸਦੀ ਦੇ ਮਹਾਨ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਅਕਸ ਨੂੰ ਖਰਾਬ ਕੀਤਾ ਗਿਆ, ਉਹਨੂੰ ਇੱਕ ਪਤਿਤ ਸਿੱਖ ਵੱਲੋਂ ਵੀ ਦਿਖਾਇਆ ਗਿਆ ਤੇ ਉਹਨਾਂ ਦੇ ਵੱਲੋਂ ਦੇਸ਼ ਨੂੰ ਦੋ ਫਾੜ ਕਰਨ ਦੀ ਗੱਲ ਦੇ ਲਈ ਜਿਹੜੀ ਗੱਲ ਉਹਨਾਂ ਦੇ ਮੂੰਹੋਂ ਕਢਾਈ ਗਈ ਆ। ਹਾਲਾਂਕਿ ਸੰਤਾਂ ਦੇ ਜਾਣ ਤੋਂ ਬਾਅਦ ਦੀਆਂ ਜਿਹੜੀਆਂ ਗੱਲਾਂ ਹੋਈਆਂ, ਉਹ ਹੋਈਆਂ, ਸੰਤਾਂ ਦੀ ਖੁਦ ਦੀ ਸਪੀਚ ਇਸ ਤਰ੍ਹਾਂ ਦੀ ਨਹੀਂ ਸੀ ਜਿਹੜੀ ਉਹਨਾਂ ਨੇ ਦਿਖਾਈ ਆ। ਦੂਸਰੇ ਪਾਸੇ ਇਹ ਇੱਕ ਐਸੀ ਔਰਤ ਆ ਜਿਹੜੀ ਸਾਰਾ ਕੁਝ ਆਪ ਕਰ ਰਹੀ ਹੈ, ਡਾਇਰੈਕਟਰ ਵੀ ਆਪ ਹੈ, ਐਕਟਰ ਵੀ ਆਪ ਹੈ, ਸਟੋਰੀ ਮੇਕਰ ਵੀ ਆਪ ਹੈ ਤੇ ਪ੍ਰੋਡਿਊਸਰ ਵੀ ਆਪ ਹੈ। ਸੋ ਇਹ ਸਿੱਧਾ ਸਿੱਧਾ ਟਾਰਗੇਟ ਪੰਜਾਬ ਦੇ ਵਿੱਚ ਨਹੀਂ, ਇਹ ਪੂਰੇ ਵਰਲਡ ਦੇ ਵਿੱਚ ਸਿੱਖਾਂ ਨੂੰ ਕਰ ਰਹੀ ਆ ਤੇ ਅਸੀਂ ਇਹ ਬਰਦਾਸ਼ਤ ਨਹੀਂ ਕਰਾਂਗੇ। ਤੇ ਭਾਜਪਾ ਦੀ ਸਰਕਾਰ ਨੂੰ ਤੇ ਇਹਦੇ ਜਿਹੜੇ ਲੋਕ ਆ ਹਮਖਿਆਲੀ ਇਹਨਾਂ ਦੇ, ਇਹਨਾਂ ਨੂੰ ਬੇਨਤੀ ਨਹੀਂ, ਚੇਤਾਵਨੀ ਦਿੰਨੇ ਆ ਕਿ ਸੁਧਰ ਜਾਣ। ਪੰਜਾਬ ਦੇ ਵਿੱਚ ਜਿਹੜੀ ਅੱਗ ਲਾਉਣ ਦੇ ਲਈ ਤੁਸੀਂ ਤੁਲੇ ਹੋ, ਇਹ ਸੰਭਣੀ ਨਹੀਂ। ਸੋ ਇਹਨੂੰ ਰੋਕਣ ਦੇ ਲਈ ਸਿੱਖ ਹਰ ਇੱਕ ਇਸ ਦੇ ਲਈ ਇਕੱਠੇ ਨੇ ਤੇ ਇਹਦਾ ਵਿਰੋਧ ਹਰ ਇੱਕ ਪੱਧਰ ਤੇ ਕਰਨਗੇ। ਤੇ ਦੂਸਰੀ ਬੇਨਤੀ, ਪੰਜਾਬ ਦੇ ਜਿਹੜੇ ਸਿਨੇਮੇ ਵਾਲੇ ਲੋਕ ਆ, ਅਸੀਂ ਉਹਨਾਂ ਨੂੰ ਨਿਮਰਤਾ ਸਹਿਤ ਬੇਨਤੀ ਕਰਦੇ ਹਾਂ ਕਿ ਇਸ ਦਾ ਤੁਸੀਂ ਵੀ ਪੂਰਨ ਤੌਰ ਤੇ ਬਾਈਕਾਟ ਕਰੋ। ਕਮਾਈਆਂ ਦੇ ਲਈ ਹੋਰ ਫਿਲਮਾਂ ਬਹੁਤ ਨੇ। ਜੇ ਪੰਜਾਬ ਦੇ ਵਿੱਚ ਫਿਲਮਾਂ ਨਿੱਕੀ ਜਿਹੀ ਗੱਲ ਦੇ ਲਈ ਬੈਨ ਕੀਤੀਆਂ ਜਾ ਸਕਦੀਆਂ, ਜਿਵੇਂ ਦਲਜੀਤ ਦੀ ਭਾਈ ਖਾਲੜਾ ਸਾਹਿਬ ਤੇ ਫਿਲਮ ਬਣੀ ਆ, ਉਹਨੂੰ ਬੈਨ ਕਰ ਦਿੱਤਾ ਗਿਆ। ਪੰਜਾਬ ਦੇ ਵਿੱਚ ਹੋਰ ਇਹੋ ਜਿਹੀਆਂ ਕਈ ਫਿਲਮਾਂ ਸੀ ਜਿਹੜੀਆਂ ਪੰਜਾਬ ਪ੍ਰਸਤ ਸੀਗੀਆਂ, ਉਹਨਾਂ ਨੂੰ ਬੈਨ ਕਰ ਦਿੱਤਾ ਜਾਂਦਾ, ਤਾਂ ਇਹਦੇ ਤੇ ਬੈਨ ਕਿਉਂ ਨਹੀਂ ਲੱਗਦਾ? ਸੋ ਇਹਦੇ ਤੇ ਵੀ ਬੈਨ ਲੱਗਣਾ ਚਾਹੀਦਾ। ਇਹਨੂੰ ਪੰਜਾਬ ਦੇ ਵਿੱਚ ਇਹਦੇ ਟ੍ਰੇਲਰ ਤੱਕ ਨੂੰ ਵੀ ਬੈਨ ਕਰ ਦੇਣਾ ਚਾਹੀਦਾ ਤੇ ਇਹਦੇ ਜਿਹੜੇ ਖਮਿਆਜੇ ਆ ਉਹ ਮਾੜੇ ਹੋਣਗੇ। ਸਿਨੇਮੇ ਵਾਲੇ ਜਿਹੜੇ ਲੋਕ ਆ, ਬਿਜ਼ਨਸਮੈਨ ਲੋਕ ਆ, ਉਹਨਾਂ ਨੂੰ ਬੇਨਤੀ ਕਰਦੇ ਆ ਕਿ ਸਾਡਾ ਸਹਿਯੋਗ ਕਰਨ। ਅਸੀਂ ਤੁਹਾਨੂੰ ਹੋਰ ਵੀ ਥਾਵਾਂ ਤੇ ਕਮਾਈ ਹੈ ਜਿਹੜੀ ਉਹਨਾਂ ਤੇ ਲੋਕ ਆਟੋਮੈਟਿਕ ਦਿੰਦੇ ਆ, ਪਰ ਇਹਨੂੰ ਕਮਾਈ ਦਾ ਮੁੱਖ ਸਾਧਨ ਨਾ ਰੱਖਿਆ ਜਾਵੇ। ਇਹਨੂੰ ਬੈਨ ਦੇ ਲਈ ਤੇ ਇਹਨੂੰ ਰੋਕਣ ਦੇ ਲਈ ਸਾਡਾ ਸਹਿਯੋਗ ਕੀਤਾ ਜਾਵੇ।
ਸਵਰਾਜ, ਗੱਲ ਕਰੀਏ, ਤੁਸੀਂ ਅੱਜ ਮਿਲ ਕੇ ਆਏ ਹੋ ਮਾਲਕ ਨੇ ਜਿਹੜੇ ਥੀਏਟਰ ਦੇ, ਉਹਨਾਂ ਨੂੰ ਫਿਰ ਤੁਸੀਂ ਆਪਣੇ ਵੱਲੋਂ ਜਿਹੜਾ ਕਿਹਾ ਵੀ ਇਹ ਫਿਲਮ ਨਾ ਲਾਈ ਜਾਵੇ?
ਬਿਲਕੁਲ ਜੀ, ਇਹ ਫਿਲਮ ਉਹਨਾਂ ਨੇ ਸਹਿਯੋਗ ਕੀਤਾ ਵੀ ਨਹੀਂ ਲੱਗੂਗੀ ਤੇ ਅਸੀਂ ਪੂਰੇ ਪੂਰੇ ਪੰਜਾਬ ਦੇ ਲੋਕਾਂ ਨੂੰ ਵੀ ਬੇਨਤੀ ਕਰਦੇ ਹਾਂ, ਪੂਰੇ ਪੰਜਾਬ ਦੇ ਜਿੰਨੇ ਵੀ ਇਸ ਤਰੀਕੇ ਦੇ PVR ਜਾਂ ਜਿਹੜੇ ਸਕਰੀਨ ਹੋਲਡਰ ਲੋਕ ਨੇ, ਉਹਨਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਇਹ ਇਸ ਦਾ ਆਪ ਵਿਰੋਧ ਕਰਨ।
ਪੰਜਾਬ 'ਚ ਹੀ ਬੰਦ ਦੀ ਮੰਗ ਕਰਦੇ?
ਨਹੀਂ, ਪੂਰੇ ਦੇਸ਼ ਦੇ, ਪੂਰੇ ਵਰਲਡ ਵਾਈਡ ਅਸੀਂ ਗੱਲ ਕਰ ਰਹੇ ਹਾਂ, ਇਹਨੂੰ ਬੰਦ।
ਪੰਜਾਬ 'ਚ ਬੰਦ ਕਰ ਦਿੰਦੇ ਆ, ਦੂਸਰੇ ਸੂਬਿਆਂ 'ਚ ਚਲਾਉਂਦੇ, ਫਿਰ ਕੀ ਪ੍ਰਤੀਕਿਰਿਆ?
ਨਹੀਂ, ਅਸੀਂ ਪੂਰੇ ਸਿੱਖ ਤਾਂ ਪੂਰੇ ਵਰਲਡ ਦੇ ਵਿੱਚ ਹੀ ਹੈ ਨਾ। ਪਹਿਲੀ ਗੱਲ ਤਾਂ ਇਸ ਦਾ ਵਿਰੋਧ ਆ ਜਿਹੜਾ ਸ਼੍ਰੋਮਣੀ ਕਮੇਟੀ ਵੱਲੋਂ ਵੀ ਕੀਤਾ ਜਾ ਰਿਹਾ ਤੇ ਜਥੇਦਾਰ ਵੱਲੋਂ, ਸਾਡੇ ਅਕਾਲ ਤਖਤ ਦੇ ਸਰਮੌਰ ਸੰਸਥਾ ਸਾਡੀ, ਸਾਡੇ ਜਥੇਦਾਰ ਦਾ ਸਾਡੇ ਲਈ ਸੁਪਰੀਮ ਨੇ। ਅਸੀਂ ਮਤਲਬ ਉਹਨਾਂ ਵੱਲੋਂ ਵੀ ਇਹ ਜਿਹੜਾ ਇਹਦਾ ਵਿਰੋਧ ਕੀਤਾ ਗਿਆ ਤੇ ਮੈਂ ਸਮਝਦਾ ਕਿ ਪੂਰੇ ਦੇਸ਼ ਦੇ ਵਿੱਚ ਇਹ ਲਾਗੂ ਹੋਣਾ ਚਾਹੀਦਾ।
Thank you.
ਧੰਨਵਾਦ।
ਮੇਰਾ ਨਾਮ ਗੁਰਸੇਵਕ ਸਿੰਘ ਦੌਲਾ, ਵਾਰਸ ਪੰਜਾਬ ਜਥੇਬੰਦੀ ਗਿੱਦੜਬਾਹਾ।
ਕੀ ਕਹਿਣਾ ਚਾਹੁੰਦੇ ਅੱਜ ਜਿਹੜਾ ਪ੍ਰਦਰਸ਼ਨ?
ਅੱਜ ਜਿਹੜਾ ਪ੍ਰਦਰਸ਼ਨ ਅਸੀਂ ਕੀਤਾ ਜੀ, ਅੱਜ ਜੋ ਕੰਗਣਾ ਰਣੌਤ ਦੀ ਮੂਵੀ ਹੈ ਜਿਹੜੀ, ਉਹ 6 ਸਤੰਬਰ ਨੂੰ ਰਿਲੀਜ਼ ਹੋਣ ਜਾ ਰਹੀ ਹੈ, ਉਸ ਦੇ ਸੰਬੰਧ ਨੂੰ ਲੈ ਕੇ ਅੱਜ ਅਸੀਂ ਇੱਥੇ ਮਿੱਤਲ ਮਾਲ ਬਠਿੰਡਾ ਵਿਖੇ ਇਕੱਤਰ ਹੋਏ ਹਾਂ ਕਿ ਵੀ ਜੋ ਮੂਵੀ ਹੈ, ਜਿਹੜੀ ਮੂਵੀ ਆ, ਉਹ ਅਸੀਂ ਕਿਸੇ ਵੀ ਹਾਲਤ ਦੇ ਵਿੱਚ ਰਿਲੀਜ਼ ਨਹੀਂ ਹੋਣ ਦੇਵਾਂਗੇ, ਕਿਉਂਕਿ ਇਸ ਵਿੱਚ ਸਿੱਖਾਂ ਦੇ ਅਕਸ ਨੂੰ ਕਾਫੀ ਤੋੜ ਮਰੋੜ ਕੇ ਜਿਹੜਾ ਉਹ ਪੇਸ਼ ਕੀਤਾ ਗਿਆ। ਸੰਤ ਬਾਬਾ ਜਰਨੈਲ ਸਿੰਘ ਜੀ ਜੋ ਭਿੰਡਰਾਂ ਵਾਲੇ ਆ, ਉਹਨਾਂ ਦੇ ਅਕਸ ਨੂੰ ਵੀ ਜਿਹੜਾ ਇਸ ਵਿੱਚ ਮਾੜਾ ਦਿਖਾਇਆ ਗਿਆ। ਸੋ ਇਸ ਦੀ ਅਸੀਂ ਸਖਤ ਨਿੰਦਾ ਕਰਦੇ ਹਾਂ। ਸੋ ਨੂੰ ਮੈਂ ਧਿਆਨ ਦਿਵਾਉਣਾ ਚਾਹੁੰਦਾ ਕਿ ਸਾਡੀ ਨਵੰਬਰ ਦੇ ਵਿੱਚ ਇੱਕ ਕਰਤਾਰ ਸਿੰਘ ਸਰਾਭਾ ਤੇ ਪੰਜਾਬ 95 ਜੋ ਜਸਵੰਤ ਸਿੰਘ ਖਾਲੜਾ ਤੇ ਮੂਵੀ ਹੈ ਜਿਹੜੀ ਉਹ ਬਣੀ ਸੀਗੀ, ਤਾਂ ਉਸ ਨੂੰ ਬੈਨ ਕਰ ਦਿੱਤਾ ਗਿਆ ਸੀਗਾ ਸੈਂਸਰ ਬੋਰਡ ਵੱਲੋਂ। ਤਾਂ ਅੱਜ ਸਿੱਖਾਂ ਨੂੰ, ਸਿੱਖਾਂ ਦੇ ਦਿਲਾਂ ਨੂੰ ਵਲੂੰਧਰਿਆ ਜਾ ਰਿਹਾ, ਉਹਨਾਂ ਨੂੰ ਭੜਕਾਉਣ ਦੇ ਲਈ, ਹਿੰਦੂ ਭਾਈਚਾਰੇ ਨੂੰ ਤੇ ਸਿੱਖਾਂ ਨੂੰ ਭੜਕਾਉਣ ਦੇ ਲਈ ਇਹ ਮੂਵੀ ਹੈ ਜਿਹੜੀ ਉਹ ਰਿਲੀਜ਼ ਕੀਤੀ ਜਾ ਰਹੀ ਹੈ। ਕਿਉਂਕਿ ਕੀ ਅੱਜ ਸੈਂਸਰ ਕਿੱਥੇ ਸੁੱਤਾ ਪਿਆ ਸੈਂਸਰ ਬੋਰਡ, ਕਿ ਉਹਨਾਂ ਨੂੰ ਨਹੀਂ ਨਜ਼ਰ ਆ ਰਿਹਾ ਕਿ ਇਹ ਜਿਹੜੀ ਮੂਵੀ ਆ ਉਹ ਗਲਤ ਹੈ ਜੋ ਅੱਜ ਇਹ ਰਿਲੀਜ਼ ਹੋਣ ਜਾ ਰਹੀ ਹੈ? ਤਾਂ ਸਾਡੀ ਜਦੋਂ ਮੂਵੀ ਔਰ ਜਿਹੜੀਆਂ ਇਹ ਮੂਵੀਆਂ ਸਾਡੀਆਂ ਜਿਹੜੀਆਂ ਸਾਡੇ ਇਤਿਹਾਸ ਨੂੰ ਦਰਸਾਉਂਦੀਆਂ ਵੀ ਕਿਸ ਤਰ੍ਹਾਂ ਪੰਜਾਬ ਦੇ ਵਿੱਚ ਆਜ਼ਾਦੀ ਘੁਲਾਟੀਆ ਸਰਦਾਰ ਕਰਤਾਰ ਸਿੰਘ ਸਰਾਭਾ ਨੇ ਕਿਸ ਤਰ੍ਹਾਂ ਯੋਗਦਾਨ ਪਾਇਆ, ਕਿਉਂਕਿ ਆਜ਼ਾਦੀ ਹੈ ਜਿਹੜੀ ਉਹਨਾਂ ਤੋਂ, ਚੜ੍ਹਦੀ ਜਵਾਨੀ ਤੋਂ ਉਹਨਾਂ ਤੋਂ ਜਿਹੜੀ ਸਟਾਰਟ ਹੋਈ ਸੀਗੀ। ਸੋ ਅੱਜ ਆਪਾਂ ਆਜ਼ਾਦ ਆ, ਤਾਂ ਪਰ ਉਹਨਾਂ ਦੇ ਹੀ ਕਿਰਦਾਰ ਨੂੰ ਕਿਉਂ ਨਹੀਂ ਪੇਸ਼ ਕੀਤਾ ਜਾਣ ਦੇ ਰਿਹਾ ਜਿਹੜਾ ਹੈਗਾ ਸੈਂਸਰ ਬੋਰਡ ਦੇ ਵੱਲੋਂ?
ਜੇ ਸਰਕਾਰ ਧੱਕੇ ਨਾਲ ਲਾਉਂਦੀ ਆ, ਲੱਗਦੀ ਹੈ ਤਾਂ ਫਿਰ ਕੀ ਪ੍ਰਤੀਕਿਰਿਆ?
ਤੋਂ ਪ੍ਰਤੀਕਿਰਿਆ ਸਾਡੀ ਇਹ ਹੋਵੇਗੀ, ਫਿਰ ਅਸੀਂ ਵੱਧ ਤੋਂ ਵੱਧ ਜਿਹੜਾ ਹੈਗਾ ਇਸ ਦਾ ਵਿਰੋਧ ਕਰਾਂਗੇ ਤੇ ਜੇ ਕੋਈ ਨੁਕਸਾਨ ਹੁੰਦਾ ਤਾਂ ਉਸ ਦਾ ਜਿਹੜਾ ਹੈਗਾ ਜਵਾਬਦੇਹ ਆ ਜਾਂ ਉਹ ਪ੍ਰਸ਼ਾਸਨ ਹੋਵੇਗਾ।
ਪੰਜਾਬ 'ਚ ਜੇ ਬੰਦ ਕਰ ਦਿੰਦੇ ਤਾਂ ਦੂਸਰੇ ਸੂਬਿਆਂ ਤੇ ਲਾ ਦਿੰਦੇ, ਫਿਰ ਕੀ ਹੁੰਦਾ?
ਅਸੀਂ ਦੂਜੇ ਸੂਬਿਆਂ ਦੇ ਵਿੱਚ ਵੀ ਅਸੀਂ ਸਾਡੇ ਜਿਹੜੇ ਸਿੰਘ ਹੈਗੇ ਆ, ਉਹਨਾਂ ਨੂੰ ਕਵਾਂਗੇ ਕਿ ਵੀ ਇਸ ਦਾ ਵਿਰੋਧ ਕਰੋ, ਕਿਉਂਕਿ ਇਸ ਦੇ ਵਿੱਚ ਜਿਹੜਾ ਹੈਗਾ ਸਿੱਖਾਂ ਨੂੰ ਕਾਫੀ ਗਲਤ ਤਰੀਕੇ ਦੇ ਨਾਲ ਦਿਖਾਇਆ ਗਿਆ। ਇਹ ਸਾਨੂੰ ਆਪਸ ਦੇ ਵਿੱਚ ਲੜਾਉਣ ਦੇ ਲਈ ਜਿਹੜੀਆਂ ਸਰਕਾਰਾਂ, ਜਦੋਂ ਉਹ ਨਪੋਲੀਅਨ ਬੋਨਾਪਾਰਟ ਕਹਿੰਦਾ ਸੀ ਨਾ, ਜਦੋਂ ਕਹਿੰਦੇ ਲੋਕ ਆਪਦੇ ਹਿੱਤਾਂ ਦੀ ਗੱਲ ਕਰਨ ਲੱਗ ਜਾਣ ਤਾਂ ਉਹਨਾਂ ਨੂੰ ਧਰਮ ਦੇ ਵਿੱਚ ਉਲਝਾ ਦਿਓ ਤੇ ਲੋਕ ਆਪਣੇ ਹਿੱਤਾਂ ਨੂੰ ਜਿਹੜਾ ਉਹ ਭੁੱਲ ਜਾਣਗੇ ਤੇ ਧਰਮ ਦੇ ਝਗੜਿਆਂ ਦੇ ਵਿੱਚ ਜਿਹੜੇ ਉਹ ਰੁੱਝ ਜਾਣਗੇ।